ਇੱਕ ਮੈਂ ਕਿਹੜੀ ਆ ਸ਼ੌਪ ਮਦਮ ਦੀ ਲੋਕ ਉੱਥੋਂ ਪਰਦੇਸੀ ਵਾਈਟ ਕਾਰ ਗੱਲੇ ਯਾਰ ਸਾਡੇ ਵਾਈਟ ਤੋਂ ਲਾਇਆ ਹਾਂਜੀ ਭਾਈ ਬਿੱਟੂ ਪਰਦੇਸੀ ਤੋਂ ਹੋਣੇ ਆਪਾਂ ਥੋੜੇ ਪਹਿਲਾਂ ਇੱਕ ਚਾਟ ਲੈ ਕੇ ਆਈ ਸੀ ਹਾਂਜੀ ਇਹ ਵਿੱਚੋਂ ਮੇਰੀ ਇੱਕ ਛਕਰੀ ਨਿਕਲੀ ਆ ਆ ਦੇਖੋ ਅਸੀਂ ਨਾਲ ਲੈ ਕੇ ਆਏ ਆ ਕਰਦੇ ਬੱਚੇ ਹੈਗੇ ਸਾਡੇ ਛੋਟੇ ਅਸੀਂ ਖਾਨ ਲੱਗੇ ਸੀ ਵਿੱਚੋਂ ਨਿਆਣੇ ਜਿੱਦਾਂ ਖਾਪਨ ਦੇ ਕਿ फटाफट ਦਿਓ फटाफट ਦਿਓ ਕਿਉਂ ਇਹ ਕੰਮ ਨਿਕਲਿਆ ਹੈਗਾ ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ ਉਹਨਾਂ ਨੇ ਇਹਦਾ ਜਿਹੜੇ ਹੈਗੇ ਆ ਭਜਾਤਾ ਸਾਰੇ ਆ ਦੇਖੋ ਇੱਕ ਵਾਰ ਇੱਧਰ ਇਹ ਛਿੱਟਕੜੀ ਇਹਦੇ ਵਿੱਚ ਨਹੀਂ ਹਾਂਜੀ ਇਹਦੇ ਵਿੱਚੋਂ ਨਿਕਲਦੀ ਆ ਜੀ ਆ ਦੇਖੋ ਠੀਕ ਹੈ ਜੀ ਹਾਂਜੀ ਇਹ ਇਹ ਦੀਪਕ ਜੀ ਸ਼ਾਪ ਹੈ ਸ਼ਹਿਰ ਦੀ ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ ਅੱਛਾ ਜੀ ਦਸਤੋ ਘਰ ਦੇ ਵਿੱਚ ਉਹ ਇਨਸਪੈਕਟਰ ਨੂੰ ਫੋਨ ਕੀਤਾ ਨਹੀਂ ਹੈ ਜੀ ਕਿਸੇ ਨੂੰ ਨਹੀਂ ਕੀਤਾ ਜੀ ਇਹ ਇਹਨਾਂ ਨੇ ਆ ਕੇ ਗੱਲ ਕੀਤੀ ਇਹ ਪ੍ਰਧਾਨ ਜੀ ਜਿਹੜੇ ਸੀ ਇੱਧਰ ਤੇ ਮਾਰਕੀਟ ਦੇ ਪਤਾ ਨਹੀਂ ਕਿਹੜੇ ਲੈਕਚਰ ਦੇ ਸ਼ਾਪ ਵਾਲੇ ਹੈਗੇ ਆ ਜਲਦੀ ਨਗਰ ਵਾਲੇ ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇਧਰ ਨਿਕਲ ਗਏ ਹੈਗੇ ਅੱਛਾ ਮੇ ਕੋਲ ਫੋਰ ਇਨਸਪੈਕਟਰ ਦਾ ਨੰਬਰ ਹੈ ਨਹੀਂ ਮੈਂ ਪਲੀ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ ਉਸ ਤੋਂ ਬਾਅਦ ਵੀ ਜਿਹੜੇ ਮੇਨ ਹੈਗੇ ਆ ਉਹ ਤੋਂ ਲੜਦੇ ਪਿਆ ਕਿ ਜੋਤੀ ਤੋਂ ਉਹਨੇ ਕਿਹੜੀ ਆ ਸ਼ਾਪ ਦੀ ਲੋ ਉੱਪਰ ਦੇ ਸੀ ਬਾਈਟ ਕਰ ਗਏ ਯਾਰ 850 ਰੁਪਏ ਹਾਂਜੀ ਬਾਈ ਬਿੱਟੂ ਕੋ ਦੱਸੇ ਤਾਂ ਹੋਣੀ ਆ ਪਹਿਲਾਂ ਇੱਕ ਚਾਟ ਲੈ ਗਏ ਸੀ ਹਾਂਜੀ ਇਹ ਵਿੱਚੋਂ ਮੇਰੀ ਇੱਕ ਸੁਕਰੀ ਨਿਕਲੀ ਆ ਆ ਦੇਖੋ ਅਸੀਂ ਨਾਲ ਲੈ ਕੇ ਆਏ ਆ ਘਰ ਦੇ ਬੱਚੇ ਹੈਗੇ ਤੁਹਾਡੇ ਛੋਟੇ ਅਸੀਂ ਖਾਣ ਲੱਗੇ ਸੀ ਵਿੱਚੋਂ ਨਿਆਣੇ ਜਿੱਦਾਂ ਖਾਪਨ ਦੇ ਕਿ फटाफट ਦਿਓ फटाफट ਦਿਓ ਇਹ ਤੋਂ ਇਹ ਕੰਮ ਨਿਕਲਿਆ ਹੈਗਾ ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ ਉਹਨਾਂ ਨੇ ਇਹਾ ਜਿਹੜੇ ਹੈਗੇ ਆ ਭਜਾਤਾ ਸਾਰੇ ਆ ਦੇਖੋ ਇੱਕ ਵਾਰ ਇੱਧਰ ਇਹ ਛਿੱਟੜੀ ਇਹਦੇ ਵਿੱਚ ਨਹੀਂ ਹਾਜੀਆਂ ਦੇ ਵਿੱਚੋਂ ਨਿਕਲੀ ਆ ਜਿਆਦਾ ਠੀਕ ਹੈ ਜੀ ਹਾਂਜੀ ਇਹ ਇਹ ਐਡੀ ਪ੍ਰੈਸਟੀਜੀ ਸ਼ਾਪ ਹੈ ਸ਼ਹਿਰ ਦੀ ਉਹਦੇ ਵਿੱਚੋਂ ਉਹਦੇ ਅੱਗੇ ਇਹ ਹਾਲ ਹੈ ਜੀ ਅੱਛਾ ਜੀ ਜਦੋਂ ਘਰ ਦੇ ਵਿੱਚੋਂ ਟੈਸਪੈਕਸ਼ਨ ਨੂੰ ਫੋਨ ਕੀਤਾ ਨਹੀਂ ਹੈ ਜੀ ਕਿਸੇ ਨੂੰ ਨਹੀਂ ਕੀਤਾ ਜੀ ਇਹਨਾਂ ਨੇ ਆ ਕੇ ਗੱਲ ਕੀਤੀ ਇਹ ਵਿੱਚ ਪ੍ਰਧਾਨ ਜੀ ਜਿਹੜੇ ਸੀ ਅੱਧੇ ਤੇ ਮਾਰਕੀਟ ਦੇ ਪਤਾ ਨਹੀਂ ਕਿਹੜੇ ਇਲੈਕਟ੍ਰਿਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇਧਰ ਨਿਕਲ ਗਏ ਹੈਗੇ ਅਸਾਂ ਮੇ ਕੋਲ ਮੋਡ ਇੰਸਪੈਕਟਰ ਦਾ ਨੰਬਰ ਹੈ ਨਹੀਂ ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ ਇਹ ਇਹਨਾਂ ਨੇ ਸਾਡਾ ਕੀਤਾ ਹੈਗਾ ਜੀ ਉਸ ਤੋਂ ਬਾਅਦ ਵੀ ਜਿਹੜੇ ਮੇਨ ਹੈਗੇ ਆ ਉਹ ਤੋਂ ਲੜਦੇ ਪਿਆ ਕਿ ਜੋਤੀ ਤੋਂ ਉਹਨੇ ਇੱਕ ਮਿੰਟ ਵੇਲੇ ਕਿਹੜੀ ਸ਼ਾਪ ਤੋਂ ਦੀ ਲੋਕ ਉੱਪਰ ਦੇ ਸੀ ਬਾਈਕ ਕਰ ਗਏ ਯਾਰ ਸਾਡੇ ਬਾਈਕ ਤੋਂ ਪਾਏ ਹਾਂਜੀ ਬਾਈ ਬਿੱਟੂ ਪਰਦੇਸੀ ਤੋਂ ਹੋਣੀ ਆ ਪਰ ਜੂੜ ਤੇ ਪਹਿਲਾਂ ਇੱਕ ਚਾਟ ਲੈ ਗਏ ਸੀ ਹਾਂਜੀ ਇਹ ਵਿੱਚੋਂ ਮੇਰੀ ਚਿਕੜੀ ਨਿਕਲੀ ਆ ਆ ਦੇਖੋ ਅਸੀਂ ਨਾਲ ਲੈ ਕੇ ਆਏ ਆ ਘਰ ਦੇ ਬੱਚੇ ਹੈਗੇ ਸਾਡੇ ਛੋਟੇ ਅਸੀਂ ਖਾਣ ਲੱਗੇ ਸੀ ਵਿੱਚੋਂ ਨਿਆਣੇ ਜਿੱਦਾਂ ਖਾਪਨਦੇ ਆ ਕਿ फटाफट ਦਿਓ फटाफट ਦਿਓ ਕਿਉਂਕਿ ਇਹ ਕੰਮ ਨਿਕਲਿਆ ਹੈ ਜੀ ਉਸ ਤੋਂ ਬਾਅਦ ਇਸ ਮਾਰਕੀਟ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ ਉਹਨਾਂ ਨੇ ਇਹਨਾਂ ਜਿਹੜੇ ਹੈਗੇ ਆ ਭਜਾਤਾ ਸਾਰੇ ਆ ਦੇਖੋ ਇੱਕ ਵਾਰ ਇੱਧਰ ਇਹ ਚਿੱਕੜੀ ਇਹਦੇ ਵਿੱਚ ਹਾਂ ਜੀ ਇਹਦੇ ਵਿੱਚੋਂ ਨਿਕਲਣੀ ਆ ਜਿਆਦਾ ਠੀਕ ਹੈ ਜੀ ਹਾਂਜੀ ਇਹ ਇਹ ਐਡੀਪਸੂਜੀ ਸ਼ਾਪ ਹੈ ਸ਼ਹਿਰ ਦੀ ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ ਅੱਛਾ ਜਦੋਂ ਘਰ ਦੇ ਵਿੱਚੋਂ ਇਨਸਪੈਕਟਰ ਨੂੰ ਫੋਨ ਕੀਤਾ ਨਹੀਂ ਹਜੇ ਕਿਸੇ ਨੂੰ ਨਹੀਂ ਕੀਤਾ ਜੀ ਇਹਨਾਂ ਨੇ ਆ ਕੇ ਗੱਲ ਕੀਤੀ ਇਹ ਵਿੱਚ ਪ੍ਰਧਾਨ ਜੀ ਜਿਹੜੇ ਸੀ ਇੱਧਰ ਦੇ ਮਾਰਕੀਟ ਦੇ ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਤੇ ਜਲਦੀ ਨਗਰ ਵਾਲੇ ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇਧਰ ਨਿਕਲ ਗਏ ਹੈਗੇ ਅੱਛਾ ਮੇਰੇ ਕੋਲ ਵੀ ਇਨਸਪੈਕਟਰ ਦਾ ਨੰਬਰ ਹੈ ਨਹੀਂ ਮੈਂ ਅਪੀਲ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ ਇਹ ਇਹਨਾਂ ਨੇ ਸਾਡਾ ਕੀਤਾ ਹੈਗਾ ਜੀ ਉਸ ਤੋਂ ਬਾਅਦ ਵੀ ਜਿਹੜੇ ਮੇਨ ਹੈਗੇ ਆ ਉਹ ਤੋਂ ਲੜਦੇ ਪਿਆ ਕਿ